ਗ੍ਰੰਥੀ ਦੇ ਕਮਰੇ ਦੇ ਵਿੱਚੋਂ ਇੱਕ ਗੰਦੇ ਝੋਲੇ ਦੇ ਵਿੱਚੋਂ ਆਦਿ ਗੁਰੂ ਗ੍ਰੰਥ ਸਾਹਿਬ ਜਿਹੜਾ ਵਿਚਾਲੋਂ ਪਾੜਿਆ ਹੋਇਆ ਸੀ ਤੇ ਜਪਜੀ ਸਾਹਿਬ ਦੇ ਗੁਟਕਾ ਸਾਹਿਬ 16 17, ਜਿਨ੍ਹਾਂ ਦੇ ਪਹਿਲੇ 15 15 16 16 ਅੰਗ ਗਾਇਬ ਸੀ, ਇੱਕ ਸੜੇ ਹੋਏ ਝੋਲੇ ਦੇ ਵਿੱਚੋਂ ਗ੍ਰੰਥੀ ਸਾਹਿਬ ਦੇ ਕਮਰੇ ਦੇ ਵਿੱਚੋਂ ਮਿਲੇ ਸੀ। ਤਾਂ ਬਾਪੂ ਜੀ ਦੀ ਦਾੜ੍ਹੀ ਫੜ ਲਈ, ਕੁਛ ਨਹੀਂ ਪੁੱਛਿਆ, SHO ਨੇ ਮੇਰਾ ਮਾਰ ਮਾਰ ਕੇ ਨੱਕ ਭੰਨਤਾ। ਮੈਨੂੰ ਅੰਦਰ ਲੈ ਗਿਆ, ਅੰਦਰ ਲਿਜਾ ਕੇ ਉਹਨੇ ਮੈਨੂੰ ਗੰਦੀਆਂ ਗਾਲਾਂ ਕੱਢੀਆਂ, ਬਹੁਤ ਕੁਛ ਕਰਿਆ। ਰਾਤ ਨੂੰ ਮੈਨੂੰ 9 ਵਜੇ ਤੱਕ ਉਹਨਾਂ ਨੇ ਥਾਣੇ 'ਚ ਰੱਖਿਆ।
ਗਏ ਤਾਂ ਤੁਸੀਂ beadbi ਦਾ ਇਨਸਾਫ ਲੈਣ ਸੀ, ਪਰ ਤੁਸੀਂ ਆਪ ਛਿੱਤਰ ਖਾ ਕੇ ਆ ਗਏ।
ਛਿੱਤਰ ਵੀ ਖਾ ਕੇ ਆ ਗਏ ਜੀ, ਪਰਚਾ ਵੀ ਪਵਾ ਕੇ ਆ ਗਏ। ਇਕੱਲੇ ਛਿੱਤਰ ਵੀ ਨਹੀਂ ਖਾਦੇ, ਪਰਚਾ ਵੀ ਪਵਾ ਲਿਆ ਜੀ। ਜਿਹੜੇ ਪੁਲਿਸ ਵਾਲੇ ਨੇ ਨਾ, ਪਤਾ ਗੱਲ ਕੀ ਆ, ਹੈ ਤਾਂ ਆਪਣੇ ਕਈ ਆਪਣੇ ਚੋਂ ਨੇ, ਪਰ ਇਹ ਬਕਾਊ ਮਾਲ ਹੈ। ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ। ਇਹ ਇਕੱਲੇ ਵਰਦੀ ਦੀ ਖਾਤਰ ਨਾ, ਇਹ ਵਰਦੀ ਦੀ ਖਾਤਰ ਕੁਝ ਵੀ ਕਰ ਸਕਦੇ ਨੇ। 1984 ਚ ਕੀ ਕੀ ਨਹੀਂ ਹੋਇਆ ਸਟਾਰ ਲਵਾਉਣ ਦੀ ਖਾਤਰ, ਆਪਾਂ ਭੁੱਲ ਗਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਸ ਝੋਲੇ ਦੇ ਵਿੱਚ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਜਾਂ ਫਿਰ ਗੁਰੂ ਸਾਹਿਬ ਦੀ beadbi ਕੀਤੀ ਜਾ ਰਹੀ ਹੈ?
ਡੈਡੀ ਨੂੰ ਬੁਲਾ ਕੇ ਕਹਿੰਦੇ ਵੀ ਤੁਸੀਂ ਆਪਦੇ ਮੁੰਡੇ ਨੂੰ ਕਹਿ ਦੇ ਇੱਥੇ ਗੁਰਦੁਆਰੇ ਨਾ ਆਵੇ, ਕੋਈ ਨੁਕਸਾਨ ਹੋ ਜਾਊਗਾ, ਫਾਇਦਾ ਹੀ ਨਿਕਲਣਾ। ਸਾਡੇ ਪਿੰਡ ਦਾ ਮਸਲਾ, ਸਾਡੇ ਪਿੰਡ ਦਾ ਗੁਰੂ ਘਰ ਆ, ਉਹ ਇੱਥੇ ਗੁਰਦੁਆਰੇ 'ਚ ਨਾ ਵੜੇ। ਅਸੀਂ ਜਦੋਂ DSP madam ਲਵੇ ਗਏ, DSP madam ਕਹਿੰਦੀ ਵੀ, ਨਾਲੇ ਉਹਨਾਂ ਦੇ ਗਨਮੈਨ ਸੀ, ਉਹ ਕਹਿੰਦੇ ਇਹ ਤਾਂ ਕੋਈ ਗੱਲ ਹੀ ਨਹੀਂ ਐਡੀ। ਜਦੋਂ ਫੇਸਬੁੱਕ ਤੇ ਵੀਡੀਓ ਪਾਈ ਹੋਈ ਵਾਇਰਲ ਹੋ ਗਈ ਉਹ ਵੀਡੀਓ, ਤੇ DSP ਦੇ ਗਨਮੈਨ ਨੇ ਉਹਨੂੰ ਫੋਨ ਕੀਤਾ ਪਹਿਲਾਂ ਵੀ ਇਹ ਵੀਡੀਓ ਡਿਲੀਟ ਕਰ, ਉਹ ਤੋਂ ਡਰਾ ਧਮਕਾ ਕੇ ਵੀਡੀਓ ਡਿਲੀਟ ਕੀਤੀ।
ਸਤਿ ਸ਼੍ਰੀ ਅਕਾਲ, Puadh Web TV ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan। ਜਿੱਥੇ ਸਮਾਣੇ ਦੇ ਵਿੱਚ ਇੱਕ ਪਾਸੇ ਟਾਵਰ ਮੋਰਚਾ ਲੱਗਿਆ ਹੋਇਆ, ਜਿਸ ਦੇ ਵਿੱਚ ਸਰਬ ਧਰਮ beadbi ਰੋਕੂ ਕਾਨੂੰਨ ਬਣਾਉਣ ਦੇ ਲਈ ਭਾਈ ਗੁਰਜੀਤ Singh ਖਾਲਸਾ ਤਕਰੀਬਨ 1 ਸਾਲ ਤੋਂ ਟਾਵਰ ਦੇ ਉੱਤੇ 400 ਫੁੱਟ ਉੱਚੇ ਬੈਠੇ ਨੇ, ਉੱਥੇ ਹੀ ਦੂਜੇ ਪਾਸੇ ਬੇਅਦਬੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਕਾਲੇ ਕੇ ਕਮਾਲਪੁਰ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਇਹ ਨੌਜਵਾਨ beadbi ਦੇ ਚਸ਼ਮਦੀਦ ਗਵਾਹ ਨੇ। ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਕਿ ਅਸਲ 'ਚ ਗੱਲਬਾਤ ਕੀ ਸੀ। ਬਾਈ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਨਾਮ ਕੀ ਹੈ ਤੁਹਾਡਾ?
lachman Singh ਜੀ।
ਕੀ ਮਾਮਲਾ ਸੀ ਜਿਹੜੀ ਇੱਕ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਪਾਉਂਦੇ ਹੋ beadbi ਨੂੰ ਲੈ ਕੇ, ਕੀ ਅਸਲ 'ਚ ਪੂਰਾ ਮਾਮਲਾ ਕੀ ਸੀ ਉਹਦਾ?
ਪਿੰਡ ਕਾਲੇ ਕੀ ਕਮਾਲਪੁਰ, ਜ਼ਿਲ੍ਹਾ ਸੰਗਰੂਰ, 31 ਤਰੀਕ ਨੂੰ ਗ੍ਰੰਥੀ ਦੇ ਕਮਰੇ ਦੇ ਵਿੱਚੋਂ ਇੱਕ ਗੰਦੇ ਝੋਲੇ ਦੇ ਵਿੱਚੋਂ ਆਦਿ ਗੁਰੂ ਗ੍ਰੰਥ ਸਾਹਿਬ ਜਿਹੜਾ ਵਿਚਾਲੋਂ ਪਾੜਿਆ ਹੋਇਆ ਸੀ ਤੇ ਜਪਜੀ ਸਾਹਿਬ ਦੇ ਗੁਟਕਾ ਸਾਹਿਬ 16 17, ਜਿਨ੍ਹਾਂ ਦੇ ਪਹਿਲੇ 15 15 16 16 ਅੰਗ ਗਾਇਬ ਸੀ, ਇੱਕ ਸੜੇ ਹੋਏ ਝੋਲੇ ਦੇ ਵਿੱਚੋਂ ਗ੍ਰੰਥੀ ਸਾਹਿਬ ਦੇ ਕਮਰੇ ਦੇ ਵਿੱਚੋਂ ਮਿਲੇ ਸੀ।
ਬਾਈ ਜੀ, ਤੁਸੀਂ ਆਪ ਕੱਢੇ ਸੀ ਉਹ ਝੋਲੇ ਦੇ ਵਿੱਚੋਂ?
ਉਹਦੇ ਪੋਤਰੇ ਨੇ ਕੱਢ ਕੇ ਦਿੱਤੇ ਨੇ ਜੀ ਸਾਨੂੰ। ਅਸੀਂ ਉੱਥੇ 8 ਮਹੀਨਿਆਂ ਤੋਂ ਸੇਵਾ ਕਰਦੇ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਸ ਝੋਲੇ ਦੇ ਵਿੱਚ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਜਾਂ ਫਿਰ ਗੁਰੂ ਸਾਹਿਬ ਦੀ beadbi ਕੀਤੀ ਜਾ ਰਹੀ ਹੈ?
ਉਹ ਝੋਲੇ ਦੇ ਵਿੱਚ ਜਦੋਂ ਅਸੀਂ ਨੇ ਖੋਲ੍ਹ ਕੇ ਦੇਖਿਆ ਜੀ, ਉਹਦੇ ਵਿੱਚੋਂ ਆਦਿ ਗੁਰੂ ਗ੍ਰੰਥ ਸਾਹਿਬ ਤੇ ਜਪਜੀ ਸਾਹਿਬ ਦੇ ਗੁਟਕਾ ਸਾਹਿਬ ਨਿਕਲੇ ਨੇ ਜੀ। ਉਹ ਆਪਣੇ ਲਵੇ ਵੀਡੀਓ ਪਈਆਂ ਨੇ ਜੀ ਸਾਰੀਆਂ। ਜਪਜੀ ਸਾਹਿਬ ਦੇ ਗੁਟਕਾ ਸਾਹਿਬ ਸੀ 15 15 16 16 ਅੰਗ ਗਾਇਬ ਸੀ। ਇਹ ਮੁੰਡਾ ਵੀ ਮੇਰੇ ਨਾਲ ਹੀ ਸੀ ਤੇ ਅਸੀਂ ਸੁੱਖ ਆਸਣ ਵੀ ਉੱਥੇ ਸ਼ਾਮ ਨੂੰ ਅਸੀਂ ਇਹ ਕਰਦੇ ਸੀ ਤੇ ਆਦਿ ਗੁਰੂ ਗ੍ਰੰਥ ਸਾਹਿਬ ਜਿਹੜਾ ਵਿਚਾਲੋਂ ਪਾੜਿਆ ਹੋਇਆ, ਉਹਦੇ ਵੀ ਆਪਣੇ ਲਈ ਪ੍ਰੂਫ ਪਏ ਨੇ, ਸਾਰੇ ਸਬੂਤ ਆਪਣੇ ਕੋਲ ਹੈਗੇ ਨੇ ਜੀ, ਵੀਡੀਓ ਹੈਗੀਆਂ ਨੇ ਸਾਰੀਆਂ ਆਪਣੇ ਕੋਲ।
ਅੱਛਾ।
ਹਾਂਜੀ।
ਬਾਈ ਜੀ, ਜਦੋਂ ਤੋਂ ਫਿਰ ਤੁਸੀਂ ਦੇਖ ਲੈਂਦੇ ਹੋ ਕਿ ਉੱਥੇ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਨੇ beadbi ਦੇ ਰੂਪ ਦੇ ਵਿੱਚ ਰੱਖਿਆ ਗਿਆ, ਉਸ ਤੋਂ ਬਾਅਦ ਤੁਸੀਂ ਕਿਹਦੇ ਕੋਲੇ ਇਹ ਗੱਲ ਪਹੁੰਚਾਉਂਦੇ ਹੋ, ਕਿਹਦੇ ਕੋਲੇ ਆਪਣੀ ਗੱਲ ਰੱਖਦੇ ਹੋ?
ਉਸ ਤੋਂ ਬਾਅਦ ਆਪਣਾ ਤਿੰਨ ਪਾਤਸ਼ਾਹੀਆਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਵੱਡਾ ਜੀ, ਅਸੀਂ ਲੈ ਕੇ ਝੋਲਾ ਆਪਦਾ ਉੱਥੇ ਚਲੇ ਜਾਂਦੇ ਹਾਂ। ਉਹ ਤੋਂ ਬਾਅਦ ਦੇ ਵਿੱਚ ਸਾਰੇ ਬੰਦਿਆਂ ਨੂੰ ਇਕੱਠੇ ਕਰਕੇ ਉੱਥੇ ਅਸੀਂ ਦਿਖਾਉਂਦੇ ਹਾਂ ਵੀ ਐਵੇਂ ਕਰਕੇ ਆਹ ਗੱਲਬਾਤ ਹੋਈ ਆ, ਨਾਨਕਸਰ ਤੋਂ ਲੈ ਕੇ ਆਏ ਹਾਂ।
ਹੂੰ
ਤੇ ਉਹ ਤੋਂ ਬਾਅਦ ਚ ਦਿਖਾਉਣ ਤੋਂ ਬਾਅਦ ਵੀਡੀਓ ਬਕਾਇਦਾ ਬਣਾ ਕੇ ਤੇ ਪ੍ਰਧਾਨ ਨੂੰ ਫੋਨ ਕੀਤਾ ਜਾਂਦਾ, ਜਿਹੜੇ ਭੋਲਾ ਪ੍ਰਧਾਨ ਆ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਦਾ, ਤੇ ਕਮੇਟੀ ਨੂੰ ਸਾਰਿਆਂ ਨੂੰ ਦੱਸਿਆ ਜਾਂਦਾ ਤੇ ਕਮੇਟੀ ਦੱਸਦੀ ਆ ਵੀ ਕੋਈ ਗੱਲ ਨਹੀਂ, ਆਪਾਂ ਸਵੇਰੇ ਸਾਰੇ 1 ਤਰੀਕ ਨੂੰ ਆਪਾਂ ਆਪਦੀ ਕਮੇਟੀ ਬੁਲਾ ਕੇ ਗੱਲਬਾਤ ਕਰਾਂਗੇ ਤੇ ਸਵੇਰੇ ਗੱਲਬਾਤ ਕਰਦੇ ਆ।
ਹੂੰ ਫਿਰ ਤੁਸੀਂ
ਉਹ ਜਿਹੜੇ ਆਪਣਾ ਉਹ beadbi ਹੋਈ ਸੀ, ਉਹ ਵੱਡਾ ਗੁਰਦੁਆਰਾ ਆਪਾਂ ਪ੍ਰਗਟ ਗ੍ਰੰਥੀ ਉਹਨਾਂ ਨੂੰ ਸੰਭਾਤਾ ਸੀ, ਉਹਨਾਂ ਨੇ ਇੱਕ ਰਾਤ ਉਹ ਉਹਨਾਂ ਨੇ ਰੱਖੇ ਨੇ ਤੇ ਦੂਸਰੇ ਦਿਨ ਜਦੋਂ ਕਮੇਟੀ ਇਕੱਠੀ ਹੋਈ ਆ, ਕਮੇਟੀ ਇਕੱਠੀ ਹੋਣ ਤੋਂ ਬਾਅਦ ਨਾਨਕੀਆਣਾ ਸਾਹਿਬ ਅਸੀਂ ਇਹ ਜਮ੍ਹਾਂ ਕਰਵਾ ਕੇ ਆਏ ਹਾਂ।
ਤੁਸੀਂ ਜਮ੍ਹਾਂ ਕਰਾ ਕੇ ਆਏ ਹੋ।
ਹਾਂਜੀ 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 ਹਾਂਜੀ।
ਤੇ ਬਾਈ ਜੀ, ਫਿਰ ਉਸ beadbi ਤੋਂ ਬਾਅਦ ਜਦੋਂ ਤੁਸੀਂ ਕਹਿੰਦੇ ਹੋ ਕਿ ਅਗਲੇ ਦਿਨ ਇਕੱਠ ਰੱਖਿਆ ਗਿਆ, ਉਹ ਇਕੱਠ ਦੇ ਵਿੱਚ ਕੀ ਫੈਸਲਾ ਹੁੰਦਾ ਹੈ?
ਉਹ ਇਕੱਠ ਦੇ ਵਿੱਚ ਉਹ ਕਹਿੰਦੇ ਵੀ 16 ਤਰੀਕ ਦੀ ਸੰਗਰਾਂਦ ਆ ਜੀ, ਤੁਸੀਂ ਐਵੇਂ ਕਰੋ, ਇਹਨਾਂ ਨੂੰ ਨਾਨਕੀਆਣਾ ਸਾਹਿਬ ਜਾ ਕੇ ਜਮ੍ਹਾਂ ਕਰਵਾਇਆ। ਉਹ 16 ਤਰੀਕ ਨੂੰ ਸੰਗਰਾਂਦ ਵਾਲੇ ਦਿਨ ਇੱਥੋਂ ਲਵੋ ਲਵੋ ਆਪਣੇ ਪਿੰਡਾਂ ਦੇ ਵਿੱਚੋਂ ਸਾਰੇ ਬੰਦੇ ਇਕੱਠੇ ਹੋਣਗੇ। ਉਹ ਤੋਂ ਬਾਅਦ ਦੇ ਵਿੱਚ ਆਪਾਂ ਫਿਰ ਸੰਗਤ ਨਾਲ ਰਾਏ ਕਰਕੇ ਉਸ ਦਿਨ ਗੱਲਬਾਤ ਕਰਾਂਗੇ। ਤੁਸੀਂ ਇਹਨਾਂ ਨੇ ਉਹਨਾਂ ਨੇ ਸਾਨੂੰ ਕੀ ਸੀ ਵੀ ਉਹਨਾਂ ਨੇ ਮਾਫੀ ਮੰਗ ਲਈ ਪ੍ਰਧਾਨ ਨੇ ਵੀ ਕੋਈ ਗੱਲ ਨਹੀਂ, ਗਲਤੀ ਹੋ ਗਈ, ਠੀਕ ਆ, ਵੀ ਤੁਸੀਂ ਇਹਨਾਂ ਨੂੰ ਨਾਨਕੀਆਣਾ ਸਾਹਿਬ ਜਮ੍ਹਾਂ ਕਰਵਾ ਕੇ ਆਓ, ਵੀ ਆਪਾਂ 16 ਤਰੀਕ ਨੂੰ ਇਹ ਮਸਲੇ ਦੇ ਉੱਤੇ ਗੱਲ ਕਰਾਂਗੇ। ਬਸ ਉਹਨਾਂ ਨੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਉੱਥੋਂ ਨਾਨਕੀਆਣਾ ਸਾਹਿਬ ਜਮ੍ਹਾਂ ਕਰਵਾਉਣ ਵਾਸਤੇ ਭੇਜਤਾ।
ਪਰ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਪ੍ਰਧਾਨ ਦਾ ਕੀ ਰੋਲ ਸੀ ਵਿੱਚ, ਤੁਸੀਂ ਕਹਿੰਦੇ ਹੋ ਕਿ ਉਹ ਤਾਂ ਗ੍ਰੰਥੀ Singh ਦੇ ਕਮਰੇ ਦੇ ਵਿੱਚੋਂ ਮਿਲੀ ਹੈ ਉਹ ਜਿਹੜਾ ਕੁਛ ਤੁਸੀਂ ਕਹਿੰਦੇ ਹੋ beadbi ਦੇ ਰੂਪ 'ਚ ਗੁਰੂ ਸਾਹਿਬ ਮਿਲੇ ਨੇ।
ਜਿਹੜੀ ਆਪਣਾ ਜਿਹੜਾ ਗ੍ਰੰਥੀ Singh ਆ ਜੀ, ਜਿਹੜੀ ਕਮੇਟੀ ਆ ਨਾ, ਕਮੇਟੀ ਆ ਜਿਹੜਾ ਪ੍ਰਧਾਨ ਬਣਿਆ ਹੋਇਆ ਜੀ ਉੱਥੇ, ਉਹਨਾਂ ਦੇ ਅੰਡਰ ਆ ਗੁਰਦੁਆਰਾ ਸਾਹਿਬ, ਠੀਕ ਆ।
ਹੂੰ
ਉਹ ਤੋਂ ਬਾਅਦ ਦੇ ਵਿੱਚ ਜਦੋਂ ਆਪਣਾ 16 ਤਰੀਕ ਨੂੰ ਇਕੱਠ ਹੋਇਆ ਤੇ 16 ਤਰੀਕ ਨੂੰ ਸਾਨੂੰ ਉਹਨਾਂ ਨੇ ਸਾਨੂੰ ਉੱਥੋਂ ਧੱਕੇ ਮਾਰ ਕੇ ਕੱਢਤਾ, ਸਾਡੀ ਕੋਈ ਗੱਲਬਾਤ ਨਹੀਂ ਸੁਣੀ ਹੈਗੀ ਕਿਸੇ ਵੀ ਤਰ੍ਹਾਂ ਦੀ।
ਹੂੰ
ਉਹ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਮੇਰੇ ਡੈਡੀ ਨੂੰ ਬੁਲਾਇਆ, ਡੈਡੀ ਨੂੰ ਬੁਲਾ ਕੇ ਕਹਿੰਦੇ ਵੀ ਤੁਸੀਂ ਆਪਦੇ ਮੁੰਡੇ ਨੂੰ ਕਹਿ ਦੇ ਇੱਥੇ ਗੁਰਦੁਆਰੇ ਨਾ ਆਵੇ, ਕੋਈ ਨੁਕਸਾਨ ਹੋ ਜਾਊਗਾ, ਫਾਇਦਾ ਹੀ ਨਿਕਲਣਾ, ਸਾਡੇ ਪਿੰਡ ਦਾ ਮਸਲਾ, ਸਾਡੇ ਪਿੰਡ ਦਾ ਗੁਰੂ ਘਰ ਆ, ਉਹ ਇੱਥੇ ਗੁਰਦੁਆਰੇ 'ਚ ਨਾ ਵੜੇ, ਉਹ ਇਤਿਹਾਸਕ ਗੁਰਦੁਆਰਾ ਗੁਰੂ ਨਾਨਕ ਪਾਤਸ਼ਾਹ ਦਾ ਦਰਬਾਰ ਆ, ਉੱਥੇ ਕੋਈ ਵੀ ਜਾ ਸਕਦਾ।
ਬਾਈ ਜੀ,
8 ਮਹੀਨਿਆਂ ਤੋਂ ਤਾਂ ਉਹਨਾਂ ਨੇ ਮੈਨੂੰ ਰੋਕਿਆ ਨਹੀਂ, ਜਦੋਂ 8 ਮਹੀਨਿਆਂ ਤੋਂ ਮੈਂ ਉੱਥੇ ਸੇਵਾ ਕਰ ਰਹੀ, ਸ਼ਾਮ ਨੂੰ ਸੁੱਖ ਆਸਣ ਸੀ ਦੋਵੇਂ, ਉਦੋਂ ਤਾਂ ਉਹਨਾਂ ਨੇ ਸਾਨੂੰ ਰੋਕਿਆ ਨਹੀਂ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੀ ਕਮੇਟੀ ਤੇ ਪ੍ਰਧਾਨਗੀ ਤੇ ਗੱਲ ਆਊਗੀ, ਠੀਕ ਆ, ਵੀ ਗ੍ਰੰਥੀ ਤੇ ਹੁਣ ਗੱਲ ਆਊਗੀ, ਸਾਡਾ ਹੁਣ ਇੱਥੇ ਜਲੂਸ ਨਿਕਲੂਗਾ ਵੀ ਆਹ ਕੁਝ ਮਿਲਿਆ, ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਆਪਦੇ ਪਿੰਡ ਦੇ ਗੁਰੂ ਘਰ 'ਚ ਜਾਇਆ ਕਰੋ, ਇੱਥੇ ਆਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਨਹੀਂ ਤੁਹਾਡਾ ਨੁਕਸਾਨ ਹੋਊਗਾ।
ਮਤਲਬ ਤੁਹਾਡਾ ਪਿੰਡ ਕੋਈ ਹੋਰ ਹੈ?
ਮੇਰਾ ਪਿੰਡ ਜੌੜੀਆਂ ਘਨੌੜ ਆ ਜੀ, ਇਹ ਨਾਲ ਹੀ ਕਿਲੋਮੀਟਰ ਤੇ ਹੀ ਆਪਣਾ ਕਮਾਲਪੁਰ ਪੈਂਦਾ, ਕਮਾਲਪੁਰ ਤੋਂ ਇੱਧਰ ਤੇ ਘਨੌੜ ਤੋਂ ਇੱਧਰ ਵੀ ਆਪਣਾ ਗੁਰਦੁਆਰਾ ਸਾਹਿਬ ਹੈ।
ਰਸਤੇ ਦੇ ਵਿੱਚ।
ਘਨੌੜ ਗੁਰੂ ਨਾਨਕ ਪਾਤਸ਼ਾਹ ਪਹਿਲਾਂ ਘਨੌੜ ਆਏ ਨੇ, ਘਨੌੜ ਆ ਕੇ ਫਿਰ ਉੱਥੇ ਕਮਾਲਪੁਰ ਜਾ ਕੇ ਬੈਠੇ ਨੇ, ਉੱਥੇ ਇਤਿਹਾਸਕ ਗੁਰਦੁਆਰਾ ਬਣਿਆ ਹੋਇਆ ਜੀ ਇਹ।
ਤੇ ਬਾਈ ਜੀ, ਫਿਰ ਉਸ beadbi ਜਿਹੜਾ ਸਰੂਪ ਦੀ ਕੀਤੀ ਗਈ ਆ, ਉਸ ਮਾਮਲੇ ਦੇ ਵਿੱਚ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਹੈ?
ਜਦੋਂ ਇਹਨਾਂ ਨੇ ਡੈਡੀ ਨੂੰ ਧਮਕੀ ਦਿੱਤੀ ਆ ਉੱਥੇ ਬੁਲਾ ਕੇ ਤੇ ਮਾੜਾ ਚੰਗਾ ਬੋਲੇ ਨੇ। ਉਹ ਤੋਂ ਬਾਅਦ ਦੇ ਵਿੱਚ ਫਿਰ ਸਾਨੂੰ ਪਤਾ ਲੱਗ ਗਿਆ ਵੀ ਇਹ ਕਮੇਟੀ ਤੇ ਪ੍ਰਧਾਨ ਹੋਰਾਂ ਨੇ ਕੁਝ ਨਹੀਂ ਕਰਨਾ, ਇਹ ਤਾਂ ਮਿੱਟੀ ਪਾ ਰਹੇ ਨੇ ਇਹ ਗੱਲ ਦੇ ਉੱਤੇ। ਤੇ ਇਹ ਸਾਨੂੰ ਕਹਿੰਦੇ ਤੁਸੀਂ ਵੀਡੀਓ ਵਾਇਰਲ ਨਾ ਕਰਿਓ, ਤੁਸੀਂ ਤੁਹਾਨੂੰ ਕਿਤੇ ਥਾਣੇ 'ਚ ਜਾਣ ਦੀ ਲੋੜ ਨਹੀਂ, ਕੋਈ ਨਹੀਂ ਆਪਾਂ ਇਕੱਠ ਕਰ ਲਈਏ, ਇਕੱਠ ਕਰਕੇ ਫੇਰ ਆਪਾਂ ਗੱਲਬਾਤ ਕਰਾਂਗੇ, ਤੁਸੀਂ ਇੱਕ ਵਾਰੀ ਇਹਨਾਂ ਨੂੰ ਜਮ੍ਹਾਂ ਕਰਵਾਇਓ। ਠੀਕ ਆ। ਫਿਰ 16 ਤਰੀਕ ਵਾਲੇ ਦਿਨ ਇਹਨਾਂ ਨੇ ਸਾਡਾ ਜਲੂਸ ਕੱਢਤਾ। ਉਹ ਤੋਂ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ ਡੈਡੀ ਨੂੰ ਬੁਲਾ ਕੇ ਕਹਤਾ, ਫਿਰ ਅਸੀਂ ਜਾ ਕੇ SSP ਸਾਹਿਬ ਸੰਗਰੂਰ ਦੇ ਜਾ ਕੇ ਅਸੀਂ ਪੇਸ਼ ਹੋਏ ਆ। ਉਹਨਾਂ ਨੂੰ ਜਦੋਂ ਅਸੀਂ ਸਾਰੀ ਹੱਡ ਬੀਤੀ ਆਪਦੀ ਦੱਸੀ ਆ ਵੀ ਐਵੇਂ ਕਰਕੇ ਸਰ ਆਹ ਗੱਲਬਾਤ ਆ, ਵੀਡੀਓ ਬਕਾਇਦਾ ਸਾਰੇ ਪ੍ਰੂਫ ਦਿਖਾਏ ਨੇ ਉਹਨਾਂ ਨੂੰ। ਉਹਨਾਂ ਨੇ ਸਾਡੇ ਸਾਹਮਣੇ DSP madam ਨੂੰ ਫੋਨ ਕਰਿਆ, DSP madam ਨੂੰ ਫੋਨ ਕਰਿਆ ਵੀ ਐਵੇਂ ਕਰਕੇ ਆਹ ਗੱਲਬਾਤ ਹੋ ਗਈ ਆ, ਵੀ ਉੱਥੇ ਕਮਾਲਪੁਰ ਜਾਓ, ਤੁਸੀਂ ਆਪ ਜਾਣਾ, SHO ਨੂੰ ਨਾਲ ਲੈ ਕੇ ਜਾਣਾ, ਵੀ ਪਤਾ ਲੱਗ ਜੇ ਵੀ ਹਾਂ ਪੁਲਿਸ ਆਈ ਆ, ਵੀ ਅੱਗੇ ਤੋਂ ਕਦੇ ਇਦਾਂ ਦਾ ਕੰਮ ਨਾ ਹੋਵੇ, ਵੀ lachman Singh ਤੁਹਾਡੇ ਲਵੇ ਪਹੁੰਚ ਰਿਹਾ 4:30 ਵਜੇ ਵੀ ਤੁਹਾਡੇ ਦਫ਼ਤਰ 'ਚ lachman Singh ਆ ਜਾਊਗਾ, ਵੀ ਇਹ ਤੁਹਾਡੇ ਲਈ ਪਹੁੰਚ ਰਹੇ ਨੇ, ਇਹਨਾਂ ਦੀ ਗੱਲਬਾਤ ਸੁਣ ਕੇ ਉਹ ਤੋਂ ਬਾਅਦ 'ਚ ਤੁਸੀਂ SHO ਨੂੰ ਲੈ ਕੇ ਜਾਣਾ ਜੀ।
ਫਿਰ ਕੋਈ ਐਕਸ਼ਨ ਕੀਤਾ ਪੁਲਿਸ ਨੇ?
ਅਸੀਂ ਜਦੋਂ DSP madam ਲਵੇ ਗਏ, DSP madam ਕਹਿੰਦੀ ਵੀ ਨਾਲੇ ਉਹਨਾਂ ਦੇ ਗਨਮੈਨ ਸੀ, ਉਹ ਕਹਿੰਦੇ ਇਹ ਤਾਂ ਕੋਈ ਗੱਲ ਹੀ ਨਹੀਂ ਐਡੀ।
ਅੱਛਾ, ਮਤਲਬ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਉਹਨਾਂ ਦੇ ਅੰਗ ਨੇ ਜਿਹੜੇ ਉਹ ਖੰਡਿਤ ਹੋਏ ਪਏ ਨੇ ਤੇ ਤੁਸੀਂ ਅੱਧੇ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੱਕਦੇ ਹੋ ਤੇ ਹਾਲੇ ਵੀ ਇਹ ਕੋਈ ਗੱਲ ਨਹੀਂ ਹੈਗੀ।
ਉਹ ਕਹਿੰਦੀ ਨਹੀਂ ਨਹੀਂ ਇਹ ਤਾਂ ਕੋਈ ਇੱਦਾਂ। ਜਦੋਂ ਅਸੀਂ ਉਹਨਾਂ ਨੂੰ ਵੀਡੀਓ ਦਿਖਾਈ ਆ ਵੀ ਆਹ ਦੇਖੋ ਆਦਿ ਗੁਰੂ ਗ੍ਰੰਥ ਸਾਹਿਬ ਵਿਚਾਲੋਂ ਪਾੜਿਆ ਹੋਇਆ, ਇਹਦਾ ਇੱਕ ਹਿੱਸਾ ਤਾਂ ਹੈਗਾ, ਇੱਕ ਹਿੱਸਾ ਹੈ ਨਹੀਂ। ਕਹਿੰਦੀ ਨਹੀਂ ਨਹੀਂ ਇਹ ਤਾਂ ਹੋ ਜਾਂਦਾ, ਇਹ ਤਾਂ ਨਾਰਮਲ ਗੱਲ ਆ, ਇਹ ਤਾਂ ਐਵੇਂ ਗੱਲ ਆ। ਉਹਦਾ ਗਨਮੈਨ ਸਾਨੂੰ ਕਹਿਣ ਲੱਗਿਆ, ਉੱਥੇ ਸਾਡੀ ਸੁਣੀ ਨਹੀਂ। ਜੇ ਅਸੀਂ ਮਾੜਾ ਜਿਹਾ ਬੋਲਣ ਲੱਗੇ ਤਾਂ ਸਾਨੂੰ ਕਹਿੰਦੇ ਚੁੱਪ ਕਰਕੇ ਬਹਿ ਜਾਓ, ਜੇ ਤੁਹਾਡੇ ਨਾਲ ਪਿਆਰ ਨਾਲ ਗੱਲ ਕਰ ਰਹੇ ਆ ਤਾਂ ਤੁਸੀਂ ਵੀ ਮਾੜਾ ਜਿਹਾ ਬਹਿ ਜਾਓ ਉਰੇ, ਨਹੀਂ ਐਂ ਵਾਧੂ।
ਅੱਛਾ, ਮਤਲਬ ਤੁਹਾਨੂੰ ਧਮਕੀ ਵੀ ਦਿੱਤੀ ਗਈ ਉਸ ਟਾਈਮ?
ਹਾਂਜੀ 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 ਹਾਂ, ਸਾਨੂੰ ਕਹਿੰਦੇ ਐਂ ਵਾਧੂ ਤੁਹਾਡਾ ਜਲੂਸ ਨਿਕਲੂਗਾ, ਕੋਈ ਗੱਲ ਨਹੀਂ। ਉਹ ਤੋਂ ਬਾਅਦ 'ਚ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਨਿਕਲ ਆਏ ਉੱਥੋਂ। ਨਿਕਲਣ ਤੋਂ ਬਾਅਦ ਸਾਡਾ ਇੱਕ ਮੇਰਾ ਫਰੈਂਡ ਸੀ ਮੁੰਡਾ ਦਿੜਬੇ ਦਾ, ਅਤੇ ਉਹਨੇ ਆਪਦੀ ਫੇਸਬੁੱਕ ਦੇ ਉੱਤੇ ਵੀਡੀਓ ਪਾਤੀ। ਉਹ ਜਦੋਂ ਫੇਸਬੁੱਕ 'ਤੇ ਵੀਡੀਓ ਪਾਈ ਹੋਈ ਵਾਇਰਲ ਹੋ ਗਈ ਉਹ ਵੀਡੀਓ, ਅਤੇ DSP ਦੇ ਗਨਮੈਨ ਨੇ ਉਹਨੂੰ ਫੋਨ ਕੀਤਾ ਪਹਿਲਾਂ ਵੀ ਇਹ ਵੀਡੀਓ ਡਿਲੀਟ ਕਰ। ਉਹ ਤੋਂ ਡਰਾ ਧਮਕਾ ਕੇ ਵੀਡੀਓ ਡਿਲੀਟ ਕੀਤੀ ਅਤੇ ਫਿਰ ਮੈਨੂੰ ਫੋਨ ਕੀਤਾ। ਮੈਨੂੰ ਕਹਿੰਦਾ ਜਿਹੜਾ ਇਹ ਖਲਾਰਾ ਤੂੰ ਇਹ ਕਰ ਰਿਹਾ ਸਾਂਭਿਆ ਨਹੀਂ ਜਾਣਾ, ਤੇਥੋਂ ਇਕੱਠਾ ਨਹੀਂ ਹੋਣਾ, ਇਹ ਗੱਲ ਨੂੰ ਇੱਥੇ ਹੀ ਦੱਬ ਲਾ, ਵਧੀਆ ਰਹੂਗਾ, ਕੋਈ ਫਾਇਦਾ ਨਹੀਂ ਨਿਕਲਣਾ ਹੈਗਾ, ਠੀਕ ਆ। ਮੈਂ ਕਿਹਾ ਸਰ ਅਸੀਂ ਤਾਂ ਇਨਸਾਫ ਮੰਗ ਰਹੇ ਹਾਂ ਵੀ ਕਿਹਨੇ ਕੀਤੀ ਆ, ਉਹਨਾਂ ਦੇ ਕਮਰੇ 'ਚ ਕੌਣ ਫੜਾ ਕੇ ਗਿਆ, ਕੀ ਗੱਲ ਆ, ਤੁਸੀਂ ਪੁੱਛੋ ਤਾਂ ਸਹੀ ਉਹਨਾਂ ਨੂੰ। ਕਹਿੰਦਾ ਕੋਈ ਗੱਲ ਨਹੀਂ, ਸਵੇਰੇ 9 ਵਜੇ ਆਪਦਾ ਤੁਸੀਂ ਵੀਡੀਓ ਡਿਲੀਟ ਕਰੋ, ਵੀਡੀਓ ਨਾ ਪਾਇਓ, ਕੁਛ ਵੀ ਨਾ ਕਰਿਓ, ਸਵੇਰੇ 9 ਵਜੇ ਥਾਣੇ 'ਚ ਪਹੁੰਚੋ SHO ਕੋਲ।
ਤੇ ਬਾਈ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੂੰ ਕੌਣ ਅਸਲ ਦੇ ਵਿੱਚ ਕੌਣ ਦੇ ਕੇ ਗਿਆ ਸੀ ਉਹ ਗੁਰੂ ਗ੍ਰੰਥ ਸਾਹਿਬ ਦੇ ਉਸ ਹਾਲਤ ਦੇ ਵਿੱਚ?
ਉਹ ਕਹਿੰਦੇ ਗ੍ਰੰਥੀ Singh ਦਾ ਕਮਰਾ ਜਿਹੜਾ, ਉਹ ਕਹਿੰਦੇ ਵੀ ਉਹਨਾਂ ਦੀ ਘਰ ਵਾਲੀ ਵੀ ਉੱਥੇ ਰਹਿੰਦੀ ਆ, ਉਹਨਾਂ ਦੀਆਂ ਪੋਤੀਆਂ ਵੀ ਉੱਥੇ ਰਹਿੰਦੀਆਂ ਨੇ। ਉਹ ਕਹਿੰਦੇ ਵੀ 8-9 ਮਹੀਨੇ ਹੋ ਗਏ ਸਾਨੂੰ ਕੋਈ ਫੜਾ ਗਿਆ ਸੀ, ਪਤਾ ਹੀ ਨਹੀਂ, ਸਾਡੇ ਯਾਦ ਨਹੀਂ ਰਿਹਾ ਜਮ੍ਹਾਂ ਕਰਵਾਉਣੇ।
ਅੱਛਾ, ਪਤਾ ਹੀ ਨਹੀਂ ਵੀ ਕੌਣ ਫੜਾ ਗਿਆ।
ਹਾਂਜੀ ਹਾਂਜੀ, ਅਸੀਂ ਉਹਨਾਂ ਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਜਿਹੜੇ ਵਿਚਾਲੋਂ ਪਾੜੇ ਹੋਏ ਨੇ ਇਹਦਾ ਇੱਕ ਹਿੱਸਾ ਹੈਗਾ, ਜਪਜੀ ਸਾਹਿਬ ਦੇ ਗੁਟਕਿਆਂ ਦੇ ਅੰਗ ਗੈਪ ਨੇ, ਵੀ ਇਹ ਤਾਂ beadbi ਕੀਤੀ ਹੋਈ ਹੈ, ਵੀ ਇਹ ਤਾਂ beadbi ਹੈ, ਤੁਸੀਂ ਫਿਰ ਇਹਨਾਂ ਨੂੰ ਲੁਕੋ ਕੇ ਕਿਉਂ ਰੱਖ ਰੱਖਿਆ ਉਰੇ, ਤੁਸੀਂ ਜਮ੍ਹਾਂ ਕਿਉਂ ਨਹੀਂ ਕਰਾਏ?
ਹੂੰ ਹੂੰ
ਕਹਿੰਦੇ ਸਾਡੇ ਯਾਦ ਨਹੀਂ ਰਿਹਾ।
ਅੱਛਾ, ਤੇ ਉਸ ਤੋਂ ਬਾਅਦ ਬਾਈ ਜਿਵੇਂ ਤੁਸੀਂ ਦੱਸਦੇ ਹੋ, ਫਿਰ ਅਗਲੇ ਦਿਨ ਤੁਸੀਂ SHO ਸਾਹਿਬ ਦੇ ਕੋਲੇ ਪੇਸ਼ ਹੁੰਦੇ ਹੋ, ਕੋਈ ਕਾਰਵਾਈ ਹੁੰਦੀ ਹੈ ਪੁਲਿਸ ਵੱਲੋਂ?
ਅਸੀਂ ਜਦੋਂ ਅਗਲੇ ਦਿਨ ਪੇਸ਼ ਹੋਏ ਜੀ, ਉਹਨਾਂ ਉਹ ਆਪਦਾ ਜੋਗਿੰਦਰ Singh ਭੋਲਾ ਜਿਹੜਾ ਕਮਾਲਪੁਰ ਦਾ ਜੀ, ਤੇ ਉਹ ਆਪਦੀ ਕਮੇਟੀ ਲੈ ਕੇ ਉੱਥੇ ਗੁਰਦੁਆਰਾ ਸਾਹਿਬ ਆ ਗਿਆ, ਉੱਥੇ ਆਪਣਾ SHO ਸਾਹਿਬ ਦੇ ਕੋਲ ਆ ਗਿਆ। SHO ਨੇ ਪਹਿਲਾਂ ਉਹਨਾਂ ਨੂੰ ਬੁਲਾ ਲਿਆ, 5-10 ਕੁ ਮਿੰਟ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਕੇ ਉਹ ਤੋਂ ਬਾਅਦ 'ਚ ਸਾਨੂੰ ਆਵਾਜ਼ ਮਾਰ ਲਈ। ਜਦੋਂ ਅਸੀਂ ਜਾ ਕੇ ਉੱਥੇ ਗਏ ਹਾਂ, ਠੀਕ ਆ, ਉਹਨਾਂ ਨੂੰ ਤਾਂ ਸਾਰਿਆਂ ਨੂੰ ਕੁਰਸੀਆਂ 'ਤੇ ਬਿਠਾ ਰੱਖਿਆ, ਅਸੀਂ ਖੜ੍ਹੇ ਹਾਂ ਤੇ ਆਹ ਵੀਰ ਵੀ ਮੇਰੇ, ਇਹ ਵੀਰ ਮੇਰੇ ਮਗਰ ਖੜ੍ਹਿਆ ਤੇ ਇੱਕ ਸਾਡੇ ਬਾਪੂ ਜੀ ਸਾਹਮਣੇ ਬੈਠੇ ਨੇ, ਇੱਕ ਸਾਡੇ ਨਾਲ ਇੱਕ Singh ਸੀ ਜਿਨ੍ਹਾਂ ਦੇ ਕੋਲ ਆਪਣਾ ਗੁਟਕਾ ਸਾਹਿਬ ਸੀ, ਉਹ ਗੁਟਕਾ ਸਾਹਿਬ ਨਾਲ ਹੀ ਰੱਖਦੇ ਨੇ। ਤੇ ਜਦੋਂ ਅਸੀਂ ਨੇ ਉਹਨਾਂ ਨੂੰ ਗੱਲਬਾਤ ਦੱਸੀ, SHO ਮੈਨੂੰ ਪਹਿਲਾਂ ਕਹਿੰਦਾ ਚੁੱਪ ਕਰ ਜਾ, ਤੇਰਾ ਮੈਂ ਮੂੰਹ ਪਾੜ ਦੂੰਗਾ।
ਅੱਛਾ।
ਮੈਨੂੰ ਕਹਿੰਦਾ, ਮੈਂ ਸਰ ਐਵੇਂ ਕਰਕੇ ਆਹ ਗੱਲਬਾਤ ਆ, ਇਹਨਾਂ ਨੂੰ ਪੁੱਛੋ ਵੀ ਸੋਨੂੰ ਕੌਣ ਦੇ ਕੇ ਗਿਆ। ਜੇ ਇਹ ਕਹਿੰਦੇ ਨੇ ਵੀ ਸਾਨੂੰ ਕੋਈ ਫੜਾ ਗਿਆ ਸੀ, ਕੈਮਰੇ ਲੱਗੇ ਹੋਏ ਨੇ, ਵੀ ਪਤਾ ਤਾਂ ਲੱਗੇ ਕੌਣ ਫੜਾ ਕੇ ਗਿਆ। ਉਹ ਕਹਿੰਦਾ ਜ਼ਿਆਦਾ ਨਾ ਬੋਲ, ਮੈਂ ਤੇਰਾ ਮੂੰਹ ਪਾੜ ਦੂੰਗਾ। ਉਹਨੇ ਮੈਨੂੰ ਗੰਦੀ ਗਾਲ ਕੱਢੀ। ਮੈਂ ਹੁਣ ਚਲੋ ਇਹਦੇ ਸਾਹਮਣੇ ਬੋਲਣਾ ਨਹੀਂ ਚਾਹੁੰਦਾ। ਉਹ ਤੋਂ ਬਾਅਦ 'ਚ ਜਦੋਂ ਸਾਡੇ ਨਾਲ ਦੇ Singh ਸੀ, ਉਹਨਾਂ ਨੇ ਗੁਟਕਾ ਸਾਹਿਬ ਰੱਖਦੇ ਨੇ ਉਹ ਨਾਲ, ਬਾਬਾ ਜੀ ਸਾਡੇ ਨਾਲ ਗਏ ਸੀ ਜਿਹੜੇ ਉਹਨਾਂ ਦੇ ਪਿੰਡ ਦੇ ਹੀ, ਕਮਾਲਪੁਰ ਦੇ ਪਿੰਡ ਦੀ ਜਿਹੜੇ ਗਏ ਸੀ, ਉਹ ਕਹਿੰਦੇ ਵੀ ਇਹਨਾਂ ਤੋਂ ਸਹੁੰ ਖਵਾ ਦਿਓ ਉਰੇ, ਵੀ ਇਹ ਵੀ ਨਾ ਝੂਠ ਬੋਲਣਾ ਸੀ ਨਾ।
ਹੂੰ ਹੂੰ
ਉਹ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕੀ ਕੀਤਾ, ਬਾਪੂ ਜੀ ਦੀ ਦਾੜ੍ਹੀ ਫੜ ਲਈ, ਕੁਛ ਨਹੀਂ ਪੁੱਛਿਆ, SHO ਨੇ ਮੇਰਾ ਮਾਰ ਮਾਰ ਕੇ ਨੱਕ ਭੰਨਤਾ। ਮੈਨੂੰ ਅੰਦਰ ਲੈ ਗਿਆ, ਅੰਦਰ ਲਿਜਾ ਕੇ ਉਹਨੇ ਮੈਨੂੰ ਗੰਦੀਆਂ ਗਾਲਾਂ ਕੱਢੀਆਂ, ਬਹੁਤ ਕੁਛ ਕਰਿਆ।
ਅੱਛਾ,
ਰਾਤ ਨੂੰ ਮੈਨੂੰ 9 ਵਜੇ ਤੱਕ ਉਹਨਾਂ ਨੇ ਥਾਣੇ 'ਚ ਰੱਖਿਆ,
ਕੁੱਟਮਾਰ ਵੀ ਕੀਤੀ ਤੁਹਾਡੇ ਨਾਲ?
ਕੁੱਟਮਾਰ ਕੀਤੀ। ਸਾਰਾ ਆਪਣਾ ਵੀਡੀਓ ਪਈ ਆ ਜੀ ਮੇਰੇ ਲਵੇ ਅੰਦਰ। ਇਹ ਮੁੰਡੇ ਜਦੋਂ ਆਏ, ਇਹ ਵੀ ਨਾਲ ਸੀ, ਇਹਨਾਂ ਨੇ ਜਦੋਂ ਅਸੀਂ ਪੜਦੇ ਜੀ ਨਾਲ ਇੱਕ ਵੀਡੀਓ ਬਣਾਈ ਆ, ਮੇਰੇ ਨੱਕ ਦੇ ਵਿੱਚੋਂ ਖੂਨ ਨਿਕਲਿਆ, ਮੇਰੇ ਨੱਕ ਦੇ ਵਿੱਚ ਉਹ ਹੋ ਰਿਹਾ ਜੀ। ਮੈਨੂੰ ਕਹਿਣ ਲੱਗਿਆ ਤੇਰੇ 'ਤੇ ਅਸੀਂ ਪਰਚਾ ਪਾ ਦਾਂਗੇ, ਅੱਜ ਤੈਨੂੰ ਅਸੀਂ ਅੱਜ ਹੀ ਜੇਲ੍ਹ ਭੇਜ ਦਿੰਦੇ ਹਾਂ, ਤੈਨੂੰ ਅਸੀਂ ਸਿੱਖੀ ਦੇ ਸਿਧਾਂਤਾਂ ਦੇ ਬਾਰੇ ਅਸੀਂ ਤੈਨੂੰ ਉਹ ਕਰਦੇ ਹਾਂ, ਤੇਰੀ ਮੜੀ ਜਿਹੀ ਜ਼ਮੀਰ ਜ਼ਿਆਦਾ ਉਹ ਕਰਦੀ ਹੈ, ਐਦਾਂ ਦੀ ਤੇਰੀ ਜ਼ਮੀਰ ਮਾਰਾਂਗੇ ਜ਼ਿੰਦਗੀ ਦੇ ਵਿੱਚ ਤੈਨੂੰ, ਤੂੰ ਕਦੇ ਜੇਲ੍ਹ ਚੋਂ ਨਿਕਲਣ ਜੋਗਾ ਨਹੀਂ ਰਹੇਗਾ।
ਅੱਛਾ, ਤੇ ਬਾਈ ਜੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਫਿਰ ਉਸ ਟਾਈਮ ਜਿਹੜੇ ਕਮਾਲਪੁਰ ਪਿੰਡ ਦੇ ਪ੍ਰਧਾਨ ਜੀ ਦੇ ਤੁਸੀਂ ਨਾਂ ਲੈ ਰਹੇ ਹੋ ਜਾਂ ਹੋਰ ਕਮੇਟੀ ਸੀ, ਉਹ ਸਾਹਮਣੇ ਖੜੀ ਦੇਖ ਰਹੀ ਸੀ?
ਉਹ ਸਾਹਮਣੇ ਖੜੀ ਦੇਖ ਰਹੀ ਸੀ ਜੀ, ਤੇ ਉਹਨਾਂ ਦੇ SHO ਨੇ ਹਾਰ ਪਾ ਕੇ ਵੀ ਆਹ ਚੱਕੋ, ਆਹ ਮਾਰੇ ਡੇਕ ਕੇ, ਆਹ ਮਾਰੇ ਛਿੱਤਰ। ਉਹ ਖੁਸ਼ ਹੋ ਕੇ ਤਾੜੀਆਂ ਵਜਾਉਂਦੇ ਨਿਕਲੇ ਨੇ ਥਾਣੇ ਚੋਂ ਜੀ।
ਗਏ ਤਾਂ ਤੁਸੀਂ beadbi ਦਾ ਇਨਸਾਫ ਲੈਣ ਸੀ, ਪਰ ਤੁਸੀਂ ਆਪ ਛਿੱਤਰ ਖਾ ਕੇ ਆ ਗਏ।
ਛਿੱਤਰ ਵੀ ਖਾ ਕੇ ਆ ਗਏ ਜੀ, ਪਰਚਾ ਵੀ ਪਵਾ ਕੇ ਆ ਗਏ। ਇਕੱਲੇ ਛਿੱਤਰ ਵੀ ਨਹੀਂ ਖਾਦੇ, ਪਰਚਾ ਵੀ ਪਵਾ ਲਿਆ ਜੀ।
ਅੱਛਾ, ਪਰਚਾ ਕਾਹਦਾ ਪਿਆ ਬਾਈ ਤੁਹਾਡੇ ਤੇ?
ਉਹਨਾਂ ਨੇ ਸਾਡੇ ਤੇ 751 ਦਾ ਪਰਚਾ ਪਵਾਤਾ, ਪਤਾ ਜੀ SHO ਨੇ, ਪਤਾ ਨਹੀਂ ਕਿਹੜੀ ਗੱਲੋਂ ਪਾਤਾ ਜੀ।
ਕਿਹੜੀ ਗੱਲੋਂ?
ਅਸੀਂ ਉਹਨਾਂ ਨੂੰ ਪੁੱਛਿਆ ਵੀ ਕਾਹਦਾ ਪਰਚਾ ਸੀ, ਤਾਂ ਤੁਹਾਡੇ ਲਵੇ ਗਵਾਹ ਬਣ ਕੇ ਆਏ ਆ, ਮੁਲਜ਼ਮ ਤੁਹਾਡੇ ਸਾਹਮਣੇ ਬੈਠੇ ਨੇ। ਕਹਿੰਦਾ ਜ਼ਿਆਦਾ ਭੌਂਕਣ ਦੀ ਲੋੜ ਨਹੀਂ ਹੈਗੀ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਿਹਾ ਸੀ, ਐਵੇਂ ਵਾਧੂ ਫਾਇਦਾ ਨਹੀਂ ਨਿਕਲਣਾ। ਇਹ ਕਹਿੰਦਾ ਐਵੇਂ ਕਰੋ, ਇਹਨੂੰ ਜੇਲ੍ਹ ਭੇਜੋ, ਜੇਲ੍ਹ ਭੇਜੋ, ਜੇਲ੍ਹ ਭੇਜੋ, ਜੇਲ੍ਹ ਭੇਜੋ, ਜੇਲ੍ਹ ਭੇਜੋ, ਬਸ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਕਰ ਰਹੇ ਸੀ ਪੁਲਿਸ ਮੁਲਾਜ਼ਮ ਐਵੇਂ, ਤੁਹਾਨੂੰ ਕਿਉਂ ਕਹਿ ਰਹੇ ਸੀ?
ਵਿਕੇ ਹੋਏ ਪੈਸੇ। ਇਹ ਜਿਹੜੇ ਪੁਲਿਸ ਵਾਲੇ ਨੇ ਨਾ, ਪਤਾ ਗੱਲ ਕੀ ਆ, ਹੈ ਤਾਂ ਆਪਣੇ ਕਈ ਆਪਣੇ ਚੋਂ ਨੇ, ਪਰ ਇਹ ਬਕਾਊ ਮਾਲ ਹੈ, ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ। ਇਹ ਇਕੱਲੇ ਵਰਦੀ ਦੀ ਖਾਤਰ ਨਾ, ਇਹ ਵਰਦੀ ਦੀ ਖਾਤਰ ਕੁਝ ਵੀ ਕਰ ਸਕਦੇ ਨੇ। 1984 ਚ ਕੀ ਕੀ ਨਹੀਂ ਹੋਇਆ ਸਟਾਰ ਲਵਾਉਣ ਦੀ ਖਾਤਰ, ਆਪਾਂ ਭੁੱਲ ਗਏ।
ਠੀਕ ਹੈ, ਜਿਹੜਾ ਇਹ ਬਕਾਊ ਮਾਲ ਹੈ ਉਹਨੂੰ ਉਹ ਮੈਨੂੰ ਕਹਿੰਦਾ ਤੂੰ ਜਿੱਥੇ ਮਰਜ਼ੀ ਤੱਕ ਵਗ ਜਾ, ਤੇਰੀ ਸੁਣਵਾਈ ਨਹੀਂ ਹੋਣੀ, ਤੈਨੂੰ ਤੂੰ ਕੁਝ ਵੀ ਨਹੀਂ ਕਰ ਸਕਦਾ। ਮੈਨੂੰ ਕਹਿੰਦਾ ਜਾ, ਕਹਿੰਦਾ ਤੂੰ ਐਵੇਂ ਕਰ ਅਕਾਲ ਤਖਤ ਸਾਹਿਬ ਵਗ ਜਾ। ਮੈਂ ਕਿਹਾ ਤੁਸੀਂ ਇਹਨਾਂ ਦੇ ਉੱਤੇ ਉਹ ਤਾਂ ਲਿਖ ਸਕਦੇ ਹੋ, ਇਹਨਾਂ ਤੇ ਪਰਚਾ ਤਾਂ ਦੇ ਸਕਦੇ ਹੋ। ਕਹਿੰਦਾ ਮੇਰੇ ਲਈ ਅਥਾਰਟੀ ਨਹੀਂ ਹੈਗੀ। ਮੈਂ ਕਿਹਾ ਜੇ ਇਹ ਕੰਮ ਕਿਸੇ ਗਰੀਬ ਬੰਦੇ ਨੇ ਕਰਿਆ ਹੁੰਦਾ ਫੇਰ ਤਾਂ ਤੂੰ ਸਭ ਕੁਝ ਕਰਦਾ। ਇਹ ਬੰਦੇ ਮਹਾ ਇਹ ਚਲੋ ਇਹਨਾਂ ਨੇ ਉਹਨਾਂ ਨੇ ਫੋਨ ਫਾਨ ਕਰਾਏ, ਬਹੁਤ ਕੁਝ ਕੀਤਾ ਉਹਨਾਂ ਨੇ, ਫੋਨ ਫਾਨ ਕਰਾਏ, ਬਹੁਤ ਕੁਝ ਕਰਿਆ ਜੀ ਉਹਨਾਂ ਨੇ।
ਬਾਈ ਜੀ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਦਾ ਇਹ ਨਾਂ ਲੈ ਰਹੇ ਨੇ ਭੋਲਾ Singh, ਤੇ ਉਹ ਪ੍ਰਧਾਨ ਨੇ ਕਮੇਟੀ ਦੇ, ਤੇ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਸੀ ਇਸ ਮਸਲੇ ਤੋਂ ਪਹਿਲਾਂ। ਬਾਈ ਹੋਰਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਸਾਡੇ ਕੋਲੇ ਉਹ ਜਿਹੜੀ ਗੱਲਬਾਤ ਹੈ ਉਹ ਸਾਡੇ ਕੋਲੇ ਫੋਨ ਰਿਕਾਰਡਿੰਗ ਵੀ ਹੈਗੀ ਹੈ, ਅਸੀਂ ਉਹ ਵੀ ਜੇਕਰ ਤੁਸੀਂ ਚਾਹੋ ਤਾਂ ਅਸੀਂ ਦਿਖਾ ਸਕਦੇ ਹਾਂ। ਪਰ ਦੂਜੇ ਪਾਸੇ ਜੇਕਰ ਭੋਲਾ Singh ਜਾਂ ਫਿਰ ਹੋਰ ਦੂਜੇ ਪੱਖ ਆ ਜਿਹੜਾ ਉਹ ਰੱਖਣਾ ਚਾਹੁੰਦੇ, ਦੂਜੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ, ਤਾਂ ਅਸੀਂ ਉਹਨਾਂ ਦਾ ਪੱਖ ਵੀ ਜ਼ਰੂਰ ਸੁਣਨ ਆਵਾਂਗੇ। ਪਰ ਵੱਡੀ ਗੱਲ ਇਹ ਹੈ ਵੀ ਜਿਹੜਾ beadbi ਹੋਈ ਹੈ, ਜਿਸ ਦੇ ਵਿੱਚ ਕਹਿ ਰਹੇ ਨੇ ਬਾਈ ਹੋਰੀ ਕਿ guru Granth sahib ji ਦੇ ਜਿਹੜੇ ਅੰਗ ਸੀ ਉਹ ਖੰਡਿਤ ਕੀਤੇ ਹੋਏ ਸੀ, ਉਸ ਦਾ ਅਸਲ 'ਚ ਮੁਲਜ਼ਮ ਕੌਣ ਹੈ, ਕੌਣ ਜ਼ਿੰਮੇਵਾਰ ਹੈ, ਕਿਸ ਨੇ ਇਸ beadbi ਨੂੰ ਜਿਹੜਾ ਅੰਜਾਮ ਦਿੱਤਾ ਹੈ, ਜਾਂ ਫਿਰ ਕਿਹਨਾਂ ਬੰਦਿਆਂ ਦੀ ਲਾਪਰਵਾਹੀ ਕਰਕੇ ਇਹ beadbi ਹੋਈ ਹੈ, ਇਹ ਵੱਡਾ ਸਵਾਲ ਕਿਤੇ ਨਾ ਕਿਤੇ ਸਾਹਮਣੇ ਆ ਰਿਹਾ। ਬਾਈ ਜੀ, ਉਹਨਾਂ ਨੇ ਜਾਣਕਾਰੀ ਦਿੱਤੀ ਸੀ ਭੋਲਾ ਜੀ ਉਹਨਾਂ ਨੇ, ਜਦੋਂ ਅਸੀਂ ਗੱਲਬਾਤ ਕੀਤੀ ਕਿ ਤੁਹਾਡਾ ਕੋਈ ਪਹਿਲਾਂ ਹੀ ਨਿੱਜੀ ਜਿਹੜਾ ਵੈਰ ਵਿਰੋਧ ਚੱਲਦਾ ਸੀ ਗ੍ਰੰਥੀ Singh ਦੇ ਨਾਲ, ਜਿਸ ਕਰਕੇ ਇਹ ਤੁਸੀਂ ਸਾਰਾ ਕੁਝ ਕੀਤਾ।
ਗ੍ਰੰਥੀ Singh ਆ ਜਿਹੜਾ, ਗ੍ਰੰਥੀ Singh ਆ, ਉਹਦੀ ਉਮਰ 70 ਸਾਲ ਆ ਜੀ।
ਅੱਛਾ,
ਉਹਦੇ ਨਾਲ ਮੇਰਾ ਵੈਰ ਕੀ ਚੱਲੂਗਾ ਜੀ? ਉਹਨੂੰ ਅਸੀਂ ਪੈਸੇ ਦਿੰਦੇ ਰਹੇ ਹਾਂ, ਇਹ ਵੀਰ ਪੈਸੇ ਦਿੰਦੇ ਰਿਹਾ। ਉਹਦੇ ਹੁਣ ਸੱਟ ਲੱਗੀ ਸੀ, ਅਸੀਂ ਗੱਡੀਆਂ ਦੇ ਵਿੱਚ ਉਹਨੂੰ ਆਪਦਾ ਉਹ ਕਰਕੇ ਲੈ ਕੇ ਜਾਂਦੇ ਰਹੇ ਹਾਂ, ਦਵਾਈ ਦਵਾਉਣ ਜਾ ਕੇ ਦਿੰਦੇ ਰਹੇ ਹਾਂ। ਉਹਦੀਆਂ ਪੋਤੀਆਂ ਤੋਂ ਮੈਂ ਰੱਖੜੀਆਂ ਬਣਾ ਕੇ ਸੂਟ ਦਿੱਤੇ ਨੇ। ਸਾਡਾ ਉਹਦੇ ਨਾਲ ਕੀ ਵੈਰ ਸੀ? ਜਦੋਂ ਸਾਨੇ ਇਹ ਗੱਲ ਚੱਕੀ ਵੀ ਗ੍ਰੰਥੀ ਸਾਹਿਬ ਵੀ ਤੁਸੀਂ ਸਾਡੀਆਂ ਇਹ ਗਲਤੀਆਂ ਨੇ, ਫਿਰ ਉਹਨਾਂ ਨੇ ਇਹ ਗੱਲ ਰੱਖਤੀ ਵੀ ਸਾਡੇ ਨਾਲ ਵੈਰ ਸੀ। ਵੈਰ ਤਾਂ ਮੇਰਾ ਹੈ ਹੀ ਨਹੀਂ ਸੀ ਕੋਈ, ਮੇਰਾ ਤਾਂ ਉਹਨਾਂ ਨਾਲ ਕੋਈ ਵੈਰ ਨਹੀਂ ਹੈਗਾ ਸੀ। ਮੈਂ ਦੱਸਿਆ ਵੀ ਬਾਬਾ ਜੀ ਤੁਸੀਂ ਤਾਂ ਗਲਤੀਆਂ ਕਰ ਰਹੇ ਹੋ, ਅੱਜ ਤੁਹਾਡੇ ਕਮਰੇ ਚੋਂ ਆਮ ਇੱਕ ਗਲਤੀ ਨਹੀਂ, ਇਕੱਲੀ ਇਹ ਨਹੀਂ, ਇਹ ਤੋਂ ਪਹਿਲਾਂ ਵੀ ਬਹੁਤ ਕੁਝ ਹੋਇਆ ਬਾਬਾ ਜੀ। ਇਹ ਤੋਂ ਪਹਿਲਾਂ ਉਹਨਾਂ ਨੇ ਇੱਕ ਗੁਟਕਾ ਸਾਹਿਬ ਸੀ ਜਿਹੜੇ ਅਲਮਾਰੀ ਦੇ ਉੱਤੇ ਪਾ ਕੇ ਲਿਫਾਫੇ ਦੇ ਵਿੱਚ ਸੱਟ ਰੱਖੇ ਸੀ।
ਜਦੋਂ ਥਾਣੇ ਦੇ ਵਿੱਚ ਤੁਸੀਂ ਦੱਸਦੇ ਹੋ ਕਿ ਤੁਸੀਂ ਥਾਣੇ 'ਚ ਜਾਂਦੇ ਹੋ, ਥਾਣੇ ਦੇ ਵਿੱਚ ਤੁਹਾਡੀ ਪੁਲਿਸ ਦੇ ਨਾਲ ਝਗੜਾ ਹੋਣ ਦੀ ਗੱਲ ਹੈ ਜਾਂ ਜੋ ਵੀ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਉੱਤੇ ਜਿਹੜਾ ਤਸ਼ੱਦਦ ਕੀਤਾ ਪੁਲਿਸ ਨੇ, ਕੁੱਟਿਆ ਜਾਂ ਕੁਝ ਵੀ ਕੀਤਾ, ਉਹ ਸਭ ਕੁਝ ਕਰਨ ਦੇ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਤੁਸੀਂ ਪਹਿਲਾਂ ਜਿਹੜਾ ਗੁਟਕਾ ਸਾਹਿਬ ਸੀ ਉਹਨਾਂ ਦੇ ਟੇਬਲ ਦੇ ਉੱਤੇ ਫੈਂਕ ਕੇ ਮਾਰਿਆ ਤੁਹਾਡੇ ਕਿਸੇ ਵਿਅਕਤੀ ਦੇ ਵੱਲੋਂ, ਤੁਹਾਡੇ ਪੱਖ ਦੇ ਵਿਅਕਤੀ ਦੇ ਵੱਲੋਂ, ਜਿਸ ਤੋਂ ਬਾਅਦ ਥਾਣੇਦਾਰ ਨੂੰ ਗੁੱਸਾ ਆਇਆ।
ਪਤਾ ਗੱਲ ਕੀ ਹੈ, ਮੇਰੀ ਗੱਲ ਸੁਣੋ ਸਰ, ਐਵੇਂ ਤਾਂ ਬਹੁਤ ਕੁਝ ਕਹਿਣਗੇ, ਫਿਰ ਉਹਨਾਂ ਨੂੰ ਇਹ ਪੁੱਛੋ ਵੀ ਮੇਰੇ ਮੁੱਕੀਆਂ ਕਿਉਂ ਮਾਰੀਆਂ ਨੇ ਨਾਸਾਂ ਤੇ, ਵੀ lachman Singh ਨੇ ਫੈਂਕ ਕੇ ਮਾਰਿਆ ਜੀ। ਉਹ ਜਿਹੜਾ ਗੁਟਕਾ ਸਾਹਿਬ ਰੱਖਿਆ ਸੀ ਉਹ ਉੱਥੇ ਤਾਂ ਰੱਖਿਆ ਸੀ ਵੀ ਇਹਨਾਂ ਤੋਂ ਸਾਰਿਆਂ ਤੋਂ ਕਸਮ ਖਵਾਓ, ਆਪਣੇ ਇੱਕ Singh ਨੇ ਵੀ ਇੱਥੇ ਕਸਮ ਖਵਾਓ ਵੀ ਇਹ ਝੂਠ ਨਹੀਂ ਬੋਲਣਗੇ। ਉਹਨੇ ਤਾਂ ਸਾਡੀ ਗੱਲ ਹੀ ਨਹੀਂ ਸੁਣੀ। ਜੇ ਗੁਟਕਾ ਸਾਹਿਬ ਫੈਂਕ ਕੇ ਹੀ ਮਾਰਿਆ ਹੁੰਦਾ ਫਿਰ ਅਸੀਂ ਇਹ ਗੱਲ ਉਰੇ ਤੱਕ ਕਿਉਂ ਲੈ ਕੇ ਆਉਂਦੇ ਜੀ? ਮਹਾਰਾਜ ਦੀ beadbi ਦੀ ਅਸੀਂ ਗੱਲ ਹੀ ਕਿਉਂ ਚੱਕਦੇ? ਉਹ ਤਾਂ ਗੱਲਾਂ ਨੇ, SHO ਆ ਜਿਹੜਾ ਵਿਕਿਆ ਹੋਇਆ, ਉਹ ਬਕਾਊ ਮਾਲ ਹੈ।
ਠੀਕ ਹੈ, ਉਹਦੀ ਜ਼ਮੀਰ ਮਰ ਗਈ, ਠੀਕ ਹੈ, ਉਹਦੀ ਜ਼ਮੀਰ ਮਰੀ ਹੋਈ ਹੈ। ਮੈਂ ਉਹਨੂੰ ਕਹਿਣਾ ਚਾਹੁੰਦਾ ਵੀ ਤੇਰੀ ਜ਼ਮੀਰ ਮਰ ਗਈ।
ਚਲੋ, ਕਿਤੇ ਨਾ ਕਿਤੇ ਭਾਵੁਕ ਨਹੀਂ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ ਲੈ ਕੇ। ਅਸੀਂ ਕਹਾਂਗੇ ਫਿਰ ਵੀ ਜੋ ਕਾਰਵਾਈ ਹੋਣੀ ਚਾਹੀਦੀ ਆ ਬਾਈ, ਉਹ ਕਾਨੂੰਨ ਦੇ ਅੰਡਰ ਹੋਣੀ ਚਾਹੀਦੀ ਆ। ਤੁਹਾਨੂੰ ਕੋਈ ਵੀ ਕਾਨੂੰਨ ਹੱਥ 'ਚ ਲੈਣ ਲਈ ਅਸੀਂ ਨਹੀਂ ਕਹਾਂਗੇ ਕਿ ਤੁਸੀਂ ਕਿਸੇ ਵੀ ਤਰ੍ਹਾਂ ਕਾਨੂੰਨ ਹੱਥ 'ਚ ਲਓ, ਪਰ ਕਿਤੇ ਨਾ ਕਿਤੇ ਜਿਹੜੀ ਇਹ ਬੇਅਦਬੀ ਹੋਈ ਹੈ, ਇਹਦੇ ਵਿੱਚ ਇਨਸਾਫ ਲੈਣਾ ਬਹੁਤ ਜ਼ਰੂਰੀ ਹੈ। ਅੱਗੇ ਕੋਈ ਪੁਲਿਸ ਨੇ ਕਾਰਵਾਈ ਕੀਤੀ ਹੈ ਇਸ ਬੇਅਦਬੀ ਦੇ ਮਾਮਲੇ ਦੇ ਵਿੱਚ?
ਬਾਬਾ ਜੀ ਮੇਰੀ ਗੱਲ ਸੁਣੋ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ। ਪੁਲਿਸ ਨੇ ਮੇਰਾ ਚੰਗਾ ਨਾਸਾਂ ਕੁੱਟੀਆਂ, ਮੇਰੀ ਦਸਤਾਰ ਦੇ ਨਾਲ ਉਹਨਾਂ ਨੇ ਕਰਿਆ, ਮੇਰੇ ਤੇ ਪਰਚਾ ਪਾਇਆ। ਹੁਣ ਇਹ ਤੋਂ ਤੁਸੀਂ ਇਹ ਦੱਸੋ ਵੀ ਹਾਂ, ਅਸੀਂ ਤਾਂ ਉੱਥੇ ਉਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਨ ਗਏ ਸੀ, ਹੁਣ ਕਾਨੂੰਨ ਵਾਲਿਆਂ ਨੇ ਸਾਡੀਆਂ ਨਾਸਾਂ ਕੁੱਟਤੀਆਂ। ਹੁਣ ਅਸੀਂ ਦੱਸੋ ਕੀ ਕਰ ਸਕਦੇ ਹਾਂ? ਕਾਨੂੰਨ ਵਾਲੇ ਨੇ ਇੱਕ SHO ਨੇ ਮੈਨੂੰ ਮਾਵਾਂ ਭੈਣਾਂ ਦੀਆਂ ਮੇਰੀਆਂ ਗੰਦੀਆਂ ਗਾਲਾਂ ਕੱਢੀਆਂ। ਮੇਰੀ ਮਾਂ ਭੈਣ ਦਾ ਕੀ ਕਸੂਰ ਹੈ? ਮੈਂ ਤਾਂ ਸੱਚ ਤੇ ਗਿਆ।
ਤੁਹਾਨੂੰ ਸਾਹਮਣੇ ਗਾਲਾਂ ਕੱਢੀਆਂ ਪਿੰਡ ਵਾਲਿਆਂ ਦੀ?
ਹਾਂਜੀ, ਸਾਰਿਆਂ ਸਾਹਮਣੇ, ਸਭ ਸਾਹਮਣੇ ਕੱਢੀਆਂ ਜੀ, ਕੁੱਟਿਆ ਮਾਰਿਆ, ਸਾਰਾ ਥਾਣਾ ਸੀ ਉੱਥੇ।
ਤੁਹਾਨੂੰ ਕਿਸੇ ਤਰ੍ਹਾਂ ਦਾ ਲਾਲਚ ਵੀ ਦਿੱਤਾ ਗਿਆ ਇਸ ਮਸਲੇ ਦੇ ਵਿੱਚ ਚੁੱਪ ਹੋਣ ਲਈ?
ਹਾਂ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ 4-5 ਲੱਖ ਰੁਪਈਆ ਦਵਾ ਦਾਨੇ ਆ, ਤੂੰ ਇੱਥੇ ਹੀ ਗੱਲ ਦੱਬ ਦੇ, ਆਹ ਵੀਡੀਓ ਵੂਡੀਓ ਪਾਉਣ ਦੀ ਲੋੜ ਨਹੀਂ ਹੈਗੀ। ਮਹਾ ਮੇਰੀ ਸਰ ਜ਼ਮੀਰ ਨਹੀਂ ਮਰੀ ਹੋਈ।
ਕਿਹਨੇ ਕਹੀ ਸੀ ਇਹ ਗੱਲ?
SHO ਨੇ ਜੀ।
ਸਬੂਤ ਹੈ ਕੋਈ ਤੁਹਾਡੇ ਕੋਲ?
ਸਰ ਹੁਣ ਮੇਰੀ ਗੱਲ ਸੁਣੋ, ਜਦੋਂ ਸਾਡੀਆਂ ਨਾਸਾਂ ਕੁੱਟ ਰਹੇ ਨੇ, ਸਾਡੇ ਫੋਨ ਖੋਹ ਰਹੇ ਨੇ, ਉਦੋਂ ਸਾਨੂੰ ਕਹਿ ਰਹੇ ਨੇ। ਹੁਣ ਅਸੀਂ ਜਦੋਂ ਤੁਹਾਨੂੰ ਦੱਸ ਰਹੇ ਹਾਂ, ਉਦੋਂ ਸਾਡੇ ਲਵੇ ਤਾਂ ਕੁਛ, ਸਾਡਾ ਫੋਨ ਫਾਨ ਸਭ ਕੁਝ ਖੋਹ ਲਿਆ ਸੀ ਇਹਨਾਂ ਨੇ। ਸਾਡੇ ਲਵੇ ਅਸੀਂ ਤੁਹਾਨੂੰ ਕਿਹੜਾ ਸਬੂਤ ਰੱਖੀਏ ਦੱਸੋ ਜੀ?
ਚਲੋ, ਤੁਸੀਂ ਕਹਿੰਦੇ ਹੋ ਇਹ ਗੱਲ ਵੀ ਉਹਨਾਂ ਦੇ ਵੱਲੋਂ ਕਹੀ ਗਈ ਹੈ, ਪਰ ਕਿਤੇ ਨਾ
ਇੱਕ ਵਾਰੀ ਨਹੀਂ ਕਹੀ ਜੀ, ਬਹੁਤ ਵਾਰੀ ਕਹੀ ਗਈ ਹੈ। ਅਸੀਂ ਸਵੇਰੇ ਥਾਣੇ ਦੇ ਵਿੱਚ ਪਹੁੰਚੇ ਸੀ 9 ਵਜੇ, ਰਾਤ ਨੂੰ 9 ਵਜੇ ਕੱਢੇ ਆ, 12 ਘੰਟੇ ਉਹਨਾਂ ਨੇ ਇਹੀ ਕਰਿਆ।
ਇਹੀ ਕੁਛ ਹੋਇਆ।
ਹਾਂ, ਮੇਰੇ ਨਾਲ ਉਹ ਤੈਨੂੰ ਅਸੀਂ ਆਹ ਕਰ ਦਾਂਗੇ, ਤੇਰੇ ਨਾਲ ਆਹ ਕਰ ਦਾਂਗੇ, ਤੈਨੂੰ ਬੰਦਾ ਬਣਾ ਦਾਂਗੇ, ਤੇਰੇ ਨਾਲ ਬਾਹ ਕਰ ਦਾਂਗੇ। ਮੈਂ ਸਰ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਵਾਸਤੇ ਆਇਆ, ਤੁਹਾਡਾ ਵੀ ਪਿਓ ਆ, ਤੁਸੀਂ ਕਿਉਂ ਨਹੀਂ ਗੱਲ ਕਰਦੇ, ਤੁਸੀਂ ਕਿਉਂ ਨਹੀਂ ਉਹ ਕਰਦੇ, ਤੁਸੀਂ ਮੇਰਾ ਹੀ ਕਿਉਂ ਵੀ ਤੁਸੀਂ ਮੇਰੀਆਂ ਹੀ ਕਿਉਂ ਨਾਸਾਂ ਭੰਨਤੀਆਂ? ਕਹਿੰਦਾ ਚੁੱਪ ਚਪੀਤੇ ਜੇ ਤਾਂ ਗੱਲ ਦੱਬਣੀ ਆ ਦੱਬ ਦੇ, ਤੇਰੀ ਕਿਸੇ ਨੇ ਨਹੀਂ ਸੁਣਨੀ, ਜੇ ਪੈਸਿਆਂ ਦੀ ਲੋੜ ਆ ਤੈਨੂੰ ਪੈਸੇ ਦਵਾ ਦਾਂਗੇ ਆ, ਨਹੀਂ ਕਹਿੰਦਾ ਇਦਾਂ ਦਾ ਪਰਚਾ ਪਾ ਕੇ ਜੇਲ੍ਹ ਭੇਜਾਂਗੇ, ਕਦੇ ਛੁੱਟਿਆ ਵੀ ਨਹੀਂ ਜਾਣਾ, ਕਦੇ ਨਿਕਲਿਆ ਵੀ ਨਹੀਂ ਜਾਣਾ ਕਹਿੰਦਾ।
ਸੋ ਮਸਲਾ ਕਿਤੇ ਨਾ ਕਿਤੇ ਬੜਾ ਗੰਭੀਰ ਹੈ, ਬੇਅਦਬੀ ਦਾ ਮਸਲਾ ਹੈ, ਬੇਅਦਬੀ ਹੋਈ ਹੈ। ਉਸ ਤੋਂ ਬਾਅਦ ਜਿਹੜੇ ਨੌਜਵਾਨ ਚਸ਼ਮਦੀਦ ਨੇ ਮੌਕੇ ਦੇ, ਉਹ ਜਦੋਂ ਪੁਲਿਸ ਦੇ ਕੋਲੇ ਸ਼ਿਕਾਇਤ ਲੈ ਕੇ ਪਹੁੰਚਦੇ ਨੇ ਤਾਂ ਇਹ ਕਹਿੰਦੇ ਨੇ ਕਿ ਉਲਟਾ ਪੁਲਿਸ ਦੇ ਵੱਲੋਂ ਇਹਨਾਂ ਨਾਲ ਹੀ ਜਿਹੜੀ ਹੈ ਕਿ ਉਹ ਸਲੂਕ ਕੀਤਾ ਜਾਂਦਾ ਹੈ ਜਿਹੜਾ ਕਿ ਇੱਕ ਮੁਲਜ਼ਮ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ। ਸੋ ਬਾਈ ਹੋਰੀ ਕਹਿੰਦੇ ਨੇ ਕਿ ਸਾਡੇ ਉੱਤੇ ਪਰਚਾ ਵੀ ਪੈ ਗਿਆ ਤੇ ਅਸੀਂ ਇਨਸਾਫ ਵੀ ਨਹੀਂ ਲੈ ਸਕੇ। ਸੋ ਅਸੀਂ ਬੇਨਤੀ ਕਰਾਂਗੇ ਕਾਨੂੰਨ ਦੇ ਅੱਗੇ ਵੀ ਕਿ ਜੇਕਰ ਜ਼ਿੰਮੇਵਾਰ ਜਿਹੜੇ ਇਹਦੇ ਵਿਅਕਤੀ ਨੇ, ਜੇਕਰ ਕੋਈ ਵੀ ਵੱਡਾ ਅਧਿਕਾਰੀ ਇਸ ਇੰਟਰਵਿਊ ਨੂੰ, ਇਸ ਵੀਡੀਓ ਨੂੰ ਦੇਖ ਰਿਹਾ ਹੈ, ਤਾਂ ਇਸ ਮਸਲੇ ਦੀ ਪੂਰੀ ਤਰ੍ਹਾਂ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇ।
ਮੈਂ ਸਾਰੇ ਮੇਰੇ ਭਰਾ ਨੇ, ਜਿੰਨੇ ਮੇਰੇ ਭਰਾ ਵੀਡੀਓ ਦੇਖ ਰਹੇ ਨੇ, ਜਿੰਨੀਆਂ ਮੇਰੀਆਂ ਭੈਣਾਂ ਵੀਡੀਓ ਦੇਖ ਰਹੀਆਂ ਨੇ, ਸਾਰਿਆਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਉਹਦੇ ਵਾਸਤੇ ਅਸੀਂ ਬਾਜ ਚੱਕੀ, ਉਹ ਤੋਂ ਬਾਅਦ 'ਚ ਅਸੀਂ ਥਾਣੇ ਗਏ, ਥਾਣੇ ਵਾਲੇ ਨੇ ਸਾਡੀਆਂ ਨਾਸਾਂ ਕੁੱਟੀਆਂ ਤੇ ਉਹ ਤੋਂ ਬਾਅਦ ਦੇ ਵਿੱਚ ਸਾਡੇ ਤੇ ਪਰਚਾ ਕਰਤਾ। ਹੁਣ ਇਹ ਤੁਸੀਂ ਦੱਸੋ ਵੀ ਸਹੀ ਆ ਜਾਂ ਗਲਤ ਹੈ, ਇਹਦਾ ਤੁਸੀਂ ਦੱਸਣਾ ਨਾ।
ਸੋ ਬਾਈ ਨੇ ਜਿਹੜਾ ਸਵਾਲ ਕੀਤਾ ਹੈ ਕਿ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪ ਦੱਸਿਓ ਕਿ ਅਸਲ ਦੇ ਵਿੱਚ ਇਸ ਮਾਮਲੇ 'ਚ ਹੋਣਾ ਕੀ ਚਾਹੀਦਾ। ਜੇਕਰ ਤੁਸੀਂ ਸੱਚਮੁੱਚ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੋ ਤਾਂ ਇਸ ਬੇਅਦਬੀ ਦੇ ਲਈ ਵਿੱਚ ਇਨਸਾਫ ਲੈਣ ਦੇ ਲਈ ਆਪਾਂ ਨੂੰ ਸਾਥ ਦੇਣਾ ਪਊਗਾ ਬਾਈ ਹੋਰਾਂ ਦਾ। ਚਾਹੇ ਬਾਈ ਹੋਰਾਂ ਦਾ ਕਸੂਰ ਹੈ ਤਾਂ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਜਾਂ ਜਿਹੜਾ ਵੀ ਬੰਦਾ ਇਸ ਮਾਮਲੇ ਦੇ ਵਿੱਚ ਦੋਸ਼ੀ ਹੈ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸੋ ਕਿਤੇ ਨਾ ਕਿਤੇ ਜਿਹੜਾ ਕਾਨੂੰਨ ਆ ਉਹ ਆਪਣਾ ਕੰਮ ਤਰੀਕੇ ਦੇ ਨਾਲ ਕਰੇ ਤੇ ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਨੂੰ ਤਰੀਕੇ ਦੇ ਨਾਲ ਜਿਹੜੀ ਸਜ਼ਾ ਆ ਕਾਨੂੰਨ ਦੇ ਦਾਇਰੇ ਦੇ ਵਿੱਚ ਉਹ ਮਿਲਣੀ ਚਾਹੀਦੀ ਆ। ਬਾਕੀ ਤੁਸੀਂ ਜੁੜੇ ਰਹੋ Puadh Web TV ਦੇ ਨਾਲ, ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web TV ਦੇ ਨਾਲ। ਸਤਿ ਸ਼੍ਰੀ ਅਕਾਲ।